ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲਣ, ਮੱਲਣ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਦੋਸਤੋ ਇਹਦੇ ਦੋਦਾ ਤੇ ਕੌਣੀ ਰਹਿ ਜਾਂਦੇ ਆ। ਵੈਸੇ ਜੈਤੋ ਵਾਲੇ ਪਾਸੋਂ ਜਦੋਂ ਆਪਾਂ ਆਉਣੇ ਆ ਮੱਲਣ, ਉਸ ਮੇਨ ਸੜਕ ਤੇ ਜਿਹੜੀ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੀ ਹੈ, ਤੇ ਨਾਲ ਦਾ ਪਿੰਡ ਇਹਦੇ ਰਾਮਿਆਣਾ ਵੀ ਹੈ। ਗੁੜੀ ਸੰਗਰ, ਆਸਾ ਬੁੱਟਰ ਇਹ ਆਸ-ਪਾਸ ਦੇ ਦੂਜੇ ਪਿੰਡ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਵੈਸੇ ਖੁਦ ਦਾ ਡੇਅਰੀ ਫਾਰਮ ਵੀ ਰਿਹਾ ਬਾਈ ਦਾ ਇਸ ਸਾਈਡ ਦੇ ਉੱਤੇ, ਬਹੁਤ ਸਾਰੇ ਪਸ਼ੂ ਤੁਸੀਂ ਦੇਖਦੇ ਰਹੇ ਹੋ। ਉਸੇ ਘਰ 'ਚੋਂ ਅੱਜ ਵੀਡੀਓ ਬਣਾ ਰਹੇ ਹਾਂ। ਅੱਜ ਨਗ ਤਾਂ ਬਹੁਤ ਆ ਵਿਕਰੀ ਵਾਲੇ ਆ ਇਸ ਟਾਈਮ, ਜਿਹੜਾ ਸਾਰਾ ਇਹ ਤੁਸੀਂ ਪਸ਼ੂ ਸਾਰੇ ਦੇਖ ਰਹੇ ਹੋ, ਸਾਰੇ ਹੀ ਵਿਕਰੀ ਵਾਲੇ ਆ। ਪਰ ਮੇਨ ਵੀਡੀਓ ਜਿਹੜੀ ਅੱਜ ਬਣਾ ਰਹੇ ਆ, ਇਹਦੇ 'ਚ ਦੱਸੋ ਤਿੰਨ ਨਗ ਇਹੋ ਜਿਹੇ ਦਿਖਾਉਣੇ ਆ ਜਿਨ੍ਹਾਂ ਦੀ ਮੰਗ ਜ਼ਿਆਦਾ ਰਹਿੰਦੀ ਹੈ। ਜਿਵੇਂ ਇਹ ਦੋ ਝੋਟੀਆਂ ਦੱਸੋ, ਇਹ ਗੱਭਣ ਹੈ, ਚੈੱਕ ਪਾਸ ਹੈ, ਅਸਰ ਝੋਟੀਆਂ, ਤੇ ਇਹ ਤੋਂ ਇਲਾਵਾ ਇੱਕ ਤੋਕੜ ਗੱਭਣ ਮੱਝ ਵੀ ਹੈ। ਸੋ ਤਿੰਨ ਨਗ ਇਸ ਸਾਈਡ ਤੋਂ, ਕੁਛ ਇਹਨਾਂ ਦੇ ਵਿੱਚੋਂ ਵੀ ਕੋਈ ਨਗ ਦਿਖਾ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਪਸ਼ੂ ਖਰੀਦਣਾ ਹੋਇਆ, ਖਾਸ ਕਰਕੇ ਤੋਕੜ ਗੱਭਣ ਜਾਂ ਅਸਰ ਝੋਟੀਆਂ ਜਿਹੜੀਆਂ ਗੱਭਣ ਹੈ, ਉਹਨਾਂ ਨੂੰ ਤੁਸੀਂ ਇੱਥੋਂ ਚੈੱਕ ਪਾਸ ਕਰਾ ਕੇ ਲਿਜਾਇਓ। ਬਾਈ ਦੇ ਘਰ ਦੀ ਗਾਰੰਟੀ ਹੈ, ਉਸ ਤੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ। ਆਓ ਮਿਲਦੇ ਹਾਂ ਬਾਈ ਨੂੰ। ਇੱਕ ਇਧਰੋਂ ਪਹਿਲੇ ਨੰਬਰ ਤੇ ਮੱਝ ਖੜੀ ਹੈ ਗੱਭਣ, ਹਜੇ ਸੂਣ ਵਾਲੀ ਹੈ, ਇਹਦੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਫਿਰ ਜਿੰਨੇ ਕੁ ਨਗ ਬਾਈ ਕਹੂਗਾ ਓਨੇ ਕੁ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ। ਪਸ਼ੂ ਰੂਟੀਨ 'ਚ ਹੀ ਹੁੰਦੇ ਵਿਕਰੀ ਵਾਲੇ, ਕਿਉਂਕਿ ਵਪਾਰ ਦਾ ਕੰਮ ਹੈ। ਤੁਸੀਂ ਆ ਕੇ ਇੱਥੇ ਪਸ਼ੂ ਦੇਖਣੇ ਹੋਣਗੇ ਤੇ ਤਸੱਲੀ ਕਰਕੇ ਖਰੀਦ ਲਿਓ। ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਾਂਗੇ। ਬੂਟੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਭੈਣ ਭਰਾ ਨੂੰ, ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਬਹੁਤ ਭਰੀ ਪਿਆਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਬੂਟੇ ਬਾਈ, ਰੂਟੀਨ 'ਚ ਲਈ ਆਉਣੇ ਹੋ ਪਸ਼ੂ ਵਿਕਰੀ ਵਾਲੇ?
ਹਾਂਜੀ ਬਾਈ ਜੀ, 12 ਮਹੀਨੇ 30 ਦਿਨ ਜੀ।
ਪਹਿਲੇ ਨੰਬਰ ਤੇ ਗੱਭਣ ਆ ਮੱਝ ਬਾਈ?
ਹਾਂਜੀ, ਦੂਜਾ ਸੂਆ ਝੋਟੀ ਬਾਈ ਜੀ।
ਕਿੰਨੇ ਦਿਨ ਲਊ ਸੂਣ 'ਚ?
ਇਹ 5-4 ਦਿਨ ਲਊਗੀ ਜੀ।
ਕੀ ਡਿਮਾਂਡ ਰਹੂਗੀ?
ਇਹਦੀ 1,40,000 ਰੁਪਏ ਜੀ।
140।
ਹਾਂਜੀ।
ਤੋਰ ਕੇ ਵੀ ਰਾਈ ਸੋ ਤੋਰ ਕੇ ਦਿਖਾਉਣੇ ਆ, ਹਜੇ 5-4 ਦਿਨ ਲੈਂਦੀ ਹੈ।
ਆਏਂ ਪੱਪੂ,
ਸਿੰਗ ਦੀ ਸ਼ੇਪ ਥੋੜੀ ਡਿਫਰੈਂਟ ਹੈ ਇੱਕ ਦੂਜੇ ਨਾਲੋਂ, ਉਹ ਚੀਜ਼ ਪਹਿਲਾਂ ਦੱਸ ਦਿੰਦਾ। ਢਾਂਚਾ ਸੋਹਣਾ ਹੈ। 1,40,000 ਰੇਟ ਹੈ, ਮਾਣ ਤਾਣ ਆਏ ਭਰਾ ਦਾ ਹੋ ਜਾਣਾ। ਸੂਆ ਇਹਨੇ ਦੂਜਾ ਸੂਣਾ, ਹਵਾਨਾ ਦਾ ਬਣਾਉਣਾ ਸ਼ੁਰੂ ਕੀਤਾ ਹੋਇਆ।
ਹੌਲੀ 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 ਹੌਲੀ।
ਚੰਗਾ ਸੋਹਣਾ ਥਣ ਆ ਦੋਸਤੋ, ਢਾਂਚਾ ਚੰਗਾ, ਨਰੋਈ ਹੈ। ਹਵਾਨਾ ਵੀ ਜੋਸ਼ ਵਾਲਾ ਰੱਖੂਗੀ ਜਿੰਨਾ ਵੀ ਬਣਾਊਗੀ, ਬਾਕੀ ਤੁਸੀਂ ਹੁਣ ਵੀਡੀਓ 'ਚੋਂ ਦੇਖ ਰਹੇ ਹੋ। ਲੈ ਆਓ ਬਾਈ ਵਾਪਸ। ਸੋ ਇਹ ਪਹਿਲੇ ਨੰਬਰ ਤੇ ਇਹਦਾ ਰੇਟ ਰੱਖਿਆ 1,40,000। ਸਿੰਗ ਬਹੁਤ ਸੋਹਣਾ ਇੱਕ ਤਾਂ, ਦੂਜੇ ਦੀ ਥੋੜੀ ਜਿਹੀ ਸ਼ੇਪ ਵੱਖਰੀ ਹੈ। ਥਣ ਇਹਦੇ ਅਗਲੇ ਵੀ ਸੋਹਣੇ ਆ ਦੋਸਤੋ ਤੇ ਪਿਛਲੇ ਥਣ ਵੀ ਸੋਹਣੇ ਆ। ਸੋ ਇਹ ਗੱਭਣ ਝੋਟੀ 1,40,000 ਭਾਅ। ਕੁਛ ਹੋਰ ਮੱਝਾਂ ਖੜੀਆਂ ਵਿੱਚੋਂ ਜਿਹੜੀਆਂ ਬਾਈ ਕਹੂਗਾ ਉਹ ਤੁਹਾਨੂੰ ਦਿਖਾ ਦਿਆਂਗੇ। ਇਹ ਤੋਂ ਅੱਗੇ ਬਾਈ ਇਹ ਵੀ ਵਪਾਰ 'ਚ ਹੀ ਹੈ।
ਆ ਵੀ ਵਪਾਰ ਵਾਲੀ ਹੈ ਬਾਈ ਜੀ, ਇਹ ਵੀ ਵਪਾਰ ਵਾਲੀ ਆ। ਉਹ ਤੋਰ ਦਿੰਨੇ ਆ। ਮੈਂ ਤੋਰ ਦੇ ਪੁੱਤ 4 ਨੰਬਰ ਮੁੜ ਕੇ।
ਠੀਕ ਹੈ, 4 ਨੰਬਰ ਦੀ ਕੀ ਡਿਟੇਲ ਹੈ ਬਾਈ?
ਇਹ ਬਾਈ ਜੀ 10 ਕਿਲੋ ਬੋਲਾ ਤਿਆਰ ਆ, ਅੱਜ ਚੌਥਾ ਦਿਨ ਆ ਸੂਈ ਨੂੰ ਬਾਈ ਜੀ।
ਬੱਚਾ ਇਹਦਾ ਆਹ ਜਿਹੜੀ ਕੱਟੀ, ਅੱਛਾ ਇੱਕ ਨੰਬਰ ਤੇ ਕੱਟਾ ਹੈ ਬਾਈ।
ਆ ਤਾਂ ਆ ਬੈਠਾ ਜੀ ਇੱਕ ਨੰਬਰ ਤੇ ਇਧਰੋਂ। ਹਾਂ ਬੱਲਾ, ਹਾਂ ਕੱਟਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ 1,10,000 ਰੁਪਈਆ ਜੀ।
1,10,000 ਰੇਟ ਆ ਦੋਸਤੋ।
ਹਾਂਜੀ, 14-15 ਕਿਲੋ ਦੁੱਧ ਦੇਊਗੀ ਬਾਈ ਜੀ, 10 ਕਿਲੋ ਬੋਲਾ ਮੈਂਹ ਥੱਲੇ ਤਿਆਰ ਆ।
ਠੀਕ ਹੈ, ਸੋ ਮੈਂ ਸੁਬਾਹ ਹੀ ਵੀਡੀਓ ਬਣਾ ਰਿਹਾ, ਟਾਈਮ 11:30 ਦਾ ਹੋਣਾ ਚਾਹੀਦਾ, ਉਸ ਹਿਸਾਬ ਤੇ ਤੁਸੀਂ ਹਵਾਨੇ ਦੇਖ ਲਿਓ। 1,10,000 ਰੇਟ ਹੈ। ਸੁਬਾਹ ਦੀਆਂ ਚੁਆਈਆਂ ਇਹਨਾਂ ਦੀਆਂ ਹੋਈਆਂ ਵੀ ਆ, ਮਤਲਬ ਇਹ ਬਿਲਕੁਲ ਖਾਲੀ ਹੈ। ਥਣ ਸੋਹਣੇ ਹਵਾਨੇ ਤੇ ਨਾੜਾਂ ਇਹਦੇ ਵੀ ਚੰਗਾ। ਮੈਂ ਇੱਕ ਵਾਰ ਤੁਹਾਨੂੰ ਟਾਈਮ ਵੀ ਕਨਫਰਮ ਕਰ ਦਿੰਦਾ, 11:41 ਹੈ। ਸੋ 11:45 ਵਜੇ ਵੀਡੀਓ ਬਣ ਰਹੀ ਹੈ, ਅਜੇ ਸ਼ਾਮ ਤੱਕ ਮੱਝਾਂ ਨੇ ਭਰਨਾ ਦੁਬਾਰਾ। ਸੋ ਇਹ ਦੋ ਤੁਹਾਨੂੰ ਇਧਰੋਂ ਦਿਖਾਤੀਆਂ। ਬਾਕੀ ਬਈ ਆਪਾਂ ਤੋਕੜ ਗੱਭਣ ਦਿਖਾਉਣੀ ਆ।
ਹਾਂਜੀ, ਆ ਤੋਕੜ ਗੱਭਣ ਬਾਈ ਜੀ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 3 ਮਹੀਨਿਆਂ ਦੀ ਬਾਈ ਜੀ ਗੱਭਣ ਆ ਜੀ। ਠੀਕ ਹੈ, 6 ਕਿਲੋ ਦੁੱਧ ਆ ਜੀ, ਦੋਨੇ ਟਾਈਮ ਪਹਾੜੇ ਤੇ ਮਿਲਦੀ ਹੈ।
ਪਹਾੜੇ ਤੇ ਮਿਲਦੀ, ਬੱਚਾ ਹੈ ਨਾਲ ਜਾਂ ਕੀ ਡਿਮਾਂਡ ਰਹੂ ਬਾਈ?
ਬੱਚਾ ਹੈ ਨਹੀਂ ਗਾ ਜੀ। ਇਹਦੀ 92,000 ਰੁਪਏ ਜੀ।
ਖੋਲੀ ਬਾਈ। 92,000 ਦੀ ਦੋਸਤੋ, 6 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣ।
ਨਹੀਂ ਦੁੱਧ।
ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, 3 ਮਹੀਨਿਆਂ ਦੀ ਇਹ ਚੈੱਕ ਪਾਸ ਕਰਾਈ ਵੀ ਹੈ ਬਿਨਾਂ ਬੱਚੇ ਤੋਂ, ਪਰ ਮਿਲਦੀ ਚਾਟ ਤੇ ਹੈ। ਸੋ ਦੁੱਧ 6 ਕਿਲੋ ਹੈ ਤੇ 3 ਮਹੀਨਿਆਂ ਦੀ ਗੱਭਣ ਹੈ। ਮੱਥਾ ਥੋੜਾ ਜਿਹਾ ਬੱਲਾ, ਢਾਂਚਾ ਸੋਹਣਾ ਹੈ, ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਰਹੇ ਹੋ। ਇਹ ਵੀ ਸੁਬਾਹ ਚਵਾਈ ਹੋਈ ਵੀ ਹੈ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਦੋ ਟਾਈਮ ਭਾਵੇਂ ਦੁੱਧ ਚੋ ਲਿਓ। ਖੈਰ ਤੋਕੜ ਪਸ਼ੂ ਦੂਜੇ ਘਰੇ ਜਾ ਕੇ ਓਪਰਾ ਤਾਂ ਕਰ ਜਾਂਦਾ ਹੁੰਦਾ, ਗੱਭਣ ਇੱਥੋਂ ਚੈੱਕ ਕਰਾ ਲਿਓ। ਸੋ 92,000 ਇਹਦਾ ਰੇਟ ਆ। ਦੋ ਬਹੁਤ ਸੋਹਣੀਆਂ ਅਸਰ ਝੋਟੀਆਂ ਬਾਈ ਕੋਲ ਗੱਭਣ ਹੈ। ਆ ਬਾਈ ਜਿਹੜੀ ਪਹਿਲੇ ਨੰਬਰ ਤੇ ਸੋਹਣੇ ਸਿੰਗ ਦੀ ਝੋਟੀ ਹੈ।
ਇਹ ਬਾਈ ਜੀ M29 ਦੀ ਕੱਟੀ ਹੈ ਜੀ।
ਠੀਕ ਹੈ।
ਤੇ ਇਹਦੇ ਕੋਹੇ ਨੂਰ ਨਹੀਂ ਆਪਣਾ ਆਹ ਦੂਜੇ ਆਪਣੇ ਲక్ష్ਮੀ ਵਾਲੇ ਉਹਦਾ ਟੀਕਾ ਭਰਿਆ ਬਾਈ।
ਲక్ష్ਮੀ ਵਾਲਾ, ਠੀਕ ਠੀਕ ਹੈ। ਕਿੰਨੇ ਚਿਰ ਦੀ ਗੱਭਣ?
ਇਹ ਪੂਰੇ 3 ਮਹੀਨਿਆਂ ਦੇ ਨੇੜੇ ਆਈ, 5 ਕੁ ਦਿਨ ਘੱਟ ਆ ਜੀ।
ਠੀਕ ਹੈ, ਲਗਭਗ 3 ਮਹੀਨਿਆਂ ਦੀ ਗੱਭਣ।
26 ਤਰੀਕ ਨੂੰ ਇਹਨੂੰ ਪੂਰੇ 3 ਮਹੀਨੇ ਹੋ ਜਾਣਗੇ ਜੀ।
ਚੈੱਕ ਕਰਵਾਈ ਵੀ ਹੈ?
ਹਾਂਜੀ, ਆਪਣੀ ਚੈੱਕ ਕਰਾਈ ਹੈ, ਵੀਰ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਕੀ ਡਿਮਾਂਡ ਰੱਖਦੇ ਹੋ?
ਇਹਦੀ 95,000 ਰੁਪਏ।
ਦੰਦੋਂ ਕਿਵੇਂ ਇਹ?
ਇਹ ਖੀਰੀ ਆ ਬਾਈ ਜੀ।
ਤੋਰੀ ਵੀਰੇ ਨੂੰ। ਦੋਸਤੋ M29 ਦੀ LDF ਵਾਲੇ ਕੋਹੇਨੂਰ ਬੁੱਲ ਦਾ ਸੀਮਨ ਲੱਗਾ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ।
ਇਹਦਾ ਜਿਹੜਾ ਆਪਾਂ ਟੀਕਾ ਦੂਜਾ ਭਰਾਇਆ ਵਿਆ ਟੀਕਾ, ਉਹਦਾ ਆਪਣੇ ਕੋਲੇ ਪਿਆ ਵਿਆ।
ਹਾਂ, ਸਿੱਕਾ ਜਾ।
ਹਾਂ, ਛਿੱਕਾ ਜਿਹਾ ਜੀ।
ਠੀਕ ਹੈ, ਓਕੇ। ਸਿੰਗ ਸੋਹਣੇ ਆ ਦੋਸਤੋ ਝੋਟੀ ਦੇ, 95,000 ਇਹਦਾ ਰੇਟ ਹੈ। ਚੰਗੀ ਸੰਭੀ ਹੈ, ਸੋਹਣਾ ਵਜਨ ਹੈ, ਲੰਬਾਈ ਲੰਬੂਈ ਚੰਗੀ ਹੈ, 3 ਮਹੀਨਿਆਂ ਦੀ ਚੈੱਕ ਪਾਸ ਹੈ ਤੇ ਦੰਦੋਂ ਖੀਰੀ ਹੈ। ਸੋ ਢਾਂਚਾ ਇਹਦਾ ਫੇਰ ਤੁਸੀਂ ਐਵੇਂ ਮੁੜਦੀ ਤੋਂ ਵੀ ਦੇਖ ਲਓ। ਖੀਰੀ ਝੋਟੀ ਦੋਸਤੋ ਇਹ, 95,000 ਇਹਦਾ ਰੇਟ ਹੈ। ਤਿੰਨਾਂ ਦੀ ਗੱਭਣ ਚੈੱਕ ਪਾਸ ਹੈ। ਕੋਹੀਨੂਰ ਬੁੱਲ ਦਾ ਸੀਮਨ ਲੱਗਾ ਤੇ ਸਿੱਕਾ ਬਾਈ ਕਹਿੰਦਾ ਵੀ ਸਟਰਾ ਉਹ ਸਾਂਭਿਆ ਹੋਇਆ ਮਿਲ ਜੂਗਾ ਤੁਹਾਨੂੰ। ਘਰ ਦੀ ਹੈ ਬਾਈ ਝੋਟੀ ਕਿ ਖਰੀਦੀ ਹੋਈ ਹੈ?
ਘਰ ਦੀ ਐਂ ਘਰ ਦੀਆਂ ਬਾਈ ਜੀ, ਇਹ ਬਹੁਤ ਚੰਗੀ ਮੈਂਹ ਦੀ ਹੈ ਜੀ।
ਠੀਕ ਹੈ,
ਇਹਦੀ ਮਾਂ ਥੱਲੇ ਦੁੱਧ 16-17 ਕਿਲੋ ਸੀਗਾ ਜੀ।
ਠੀਕ ਹੈ।
ਆਹ ਕੱਟੀ ਵੀ ਬਾਈ ਜੀ ਸਾਰੀ 17-18 ਮਹੀਨਿਆਂ ਦੀ ਹੈ।
ਅੱਛਾ, ਛੋਟੀ ਉਮਰ ਦਾ ਬੱਚਾ ਹੀ ਹੈ। ਅੱਛਾ, ਇਹ ਗੱਭਣ ਕਿੰਨੇ ਚਿਰ ਦੀ ਹੈ?
ਹਾਂਜੀ ਹਾਂਜੀ, ਇਹ 3 ਮਹੀਨਿਆਂ ਦੀ ਹੈ ਜੀ। ਇਹ 3 ਮਹੀਨੇ ਤੇ 2 ਦਿਨ ਹੋ ਗਏ ਜੀ ਇਹਨੂੰ। ਇਹ 19 ਤਰੀਕ ਦੀ, ਮਤਲਬ 3 ਮਹੀਨੇ ਹੋ ਗਏ ਇਹਨੂੰ, ਅੱਜ 21 ਹੋ ਗਈ, 3 ਮਹੀਨੇ ਤੇ 2 ਦਿਨਾਂ ਦੀ ਹੈ ਜੀ।
ਠੀਕ ਹੈ, ਹਾਂ ਹਾਂ, ਠੀਕ ਹੈ। ਇਹਦੇ ਕਿਹੜਾ ਟੀਕਾ ਲਵਾਤਾ?
ਇਹਦੇ ਇੱਕੋ ਹੀ ਹੈ। ਇਹ ਆਪਣੇ ਸਾਡੇ ਡਾਕਟਰ ਢੋਲੂ ਆਉਂਦਾ ਮੁੰਡਾ, ਪ੍ਰਾਈਵੇਟ ਕੰਮ ਕਰਦਾ ਜੀ, ਦੋਨਾਂ ਦੇ ਉਸੇ ਨੇ ਟੀਕੇ ਭਰਿਆ।
ਕੋਹੀਨੂਰ ਹੀ ਇਹਦੇ ਹੈ। ਅੱਛਾ
ਇਹਦਾ ਵੀ ਪਿਆ ਆਪਣੇ ਕੋਲ ਛਿੱਕਾ ਜਿਹਾ ਜੀ।
ਠੀਕ ਹੈ, ਇਸੇ ਚੈੱਕ ਇਹ ਵੀ ਹੋ ਗਈ ਬਾਈ।
ਹਾਂਜੀ ਹਾਂਜੀ, ਚੈੱਕ ਪਾਸ ਤਿੰਨੇ ਜੀ।
ਠੀਕ ਹੈ, ਇਹਦੀ ਡਿਮਾਂਡ ਕੀ ਰੱਖਦੇ ਹੋ?
ਇਹਦਾ 75,000 ਰੁਪਏ ਜੀ।
75 ਰੇਟ ਆ ਦੋਸਤੋ, ਹਜੇ ਛੋਟੀ ਉਮਰ ਦਾ ਬੱਚਾ ਹੀ ਹੈ, 3 ਮਹੀਨਿਆਂ ਦੀ ਗੱਭਣ ਹੋ ਗਈ। ਤੋਰ ਕੇ ਬਾਈ ਇਹਨੂੰ। ਸੀਮਨ ਸੇਮ ਹੀ ਲੱਗਾ ਦੋਸਤੋ, ਕੋਹੀਨੂਰ ਹੀ ਇਹਦੇ ਲੱਗਾ।
ਇਹਦਾ ਰੇਟ 75,000 ਹੈ। 75 ਤੇ 95 ਦੱਸੋ 1,70,000, ਦੋ ਅਸਰ ਝੋਟੀਆਂ 3-3 ਮਹੀਨਿਆਂ ਦੀਆਂ ਗੱਭਣ, ਇਹ ਡਿਮਾਂਡ ਹੈ। ਇਹਦੇ ਚੋਂ ਮਾਣ ਤਾਣ ਵੀ ਹੋ ਜਾਊਗਾ ਤੇ ਸੋਹਣੀਆਂ ਜੇ ਆਪਾਂ ਅਗਲੇ 7 ਮਹੀਨੇ ਵਿੱਚ ਐਡ ਕਰ ਦਈਏ ਤੇ 2 ਮਹੀਨੇ ਜੇ ਆਪਾਂ ਜਾਣੀ ਅਗਲੇ ਸਾਲ ਦੇ ਵਿੱਚ 6ਵੇਂ ਮਹੀਨੇ ਦੇ ਵਿੱਚ ਜਾ ਕੇ 5ਵੇਂ 6ਵੇਂ ਮਹੀਨੇ ਚ ਸੂਣਾ, ਉਦੋਂ ਤੇਜ਼ੀ ਚੰਗੀ ਹੁੰਦੀ ਹੈ, ਮੱਝਾਂ ਦੀ ਤੇਜ਼ੀ ਰਹਿੰਦੀ ਹੈ ਦੋਸਤੋ ਉਸ ਰੁੱਤ ਦੇ ਵਿੱਚ।
ਬਹੁਤ ਚੰਗੀ ਰੁੱਤ ਹੁੰਦੀ ਹੈ ਜੀ ਉਦੋਂ।
ਬਾਕੀ ਤੁਸੀਂ ਪੜਤਾ ਆਪ ਦੇਖਣਾ, ਅੱਜ ਪੈਸੇ ਇਨਵੈਸਟ ਕਰਨੇ ਆ ਤੁਸੀਂ ਸਮਝਣਾ। ਸੋ ਇਹ ਦੋ ਝੋਟੀਆਂ ਖੀਰੀਆਂ, ਇੱਕ ਤਾਂ ਅਜੇ ਛੋਟੀ ਉਮਰ ਦੀ ਕੱਟੀ ਹੈ, ਹਜੇ 17 ਕੁ ਮਹੀਨੇ ਉਮਰ, 18 ਮਹੀਨੇ, 1.5 ਕੁ ਸਾਲ ਉਮਰ ਤੇ 3 ਮਹੀਨਿਆਂ ਦੀ ਗੱਭਣ ਵੀ ਹੋ ਗਈ ਹੈ। ਛੋਟੀ ਉਮਰ 'ਚ ਹੀ ਆਈ ਹੋ ਗਈ ਕਿਉਂਕਿ ਵਜਨ ਪੂਰਾ ਹੈ। ਤੇ ਨਾਲ ਝੋਟੀ ਖੜੀ ਹੈ ਦੋਸਤੋ, ਹੈ ਵੀ ਖੀਰੀ, ਕੱਦ ਕਾਠ ਸੋਹਣਾ ਹੈ, ਢਾਂਚਾ ਤੁਸੀਂ ਇਹਦਾ ਦੇਖ ਲਿਆ। ਇਹਦੇ ਨਾਲ ਇੱਕ ਤੋਕੜ ਗੱਭਣ ਮੱਝ ਹੈ। ਬਾਕੀ ਜਦੋਂ ਵੀ ਆਓਗੇ ਮੱਝਾਂ ਹੋਰ ਵੀ ਖੜੀਆਂ ਹੁੰਦੀਆਂ, ਕਈ ਵਾਰ ਵੀਡੀਓ ਦੇ ਵਿੱਚ ਲਿਮਟਿਡ ਜੇ ਪਸ਼ੂ ਇਸ ਕਰਕੇ ਦਿਖਾਏ ਜਾਂਦੇ ਵੀ ਤੁਸੀਂ ਇਹਨਾਂ ਚੋਂ ਸਿਲੈਕਟ ਕਰ ਲਓ। ਜਿਹੜਾ ਹਿੰਮਤ ਕਰ ਸਕਦਾ ਇੱਥੇ ਆਉਣ ਦੀ ਤਾਂ ਨਗ ਹੋਰ ਖੜੇ ਆ, ਤੁਸੀਂ ਉਹਨਾਂ ਚੋਂ ਵੀ ਕੋਈ ਪਸੰਦ ਕਰ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਮੱਲਣ ਪਿੰਡ ਦੇ ਵਿੱਚੋਂ ਵੀਡੀਓ ਬਣਾਈ ਹੈ। ਬਾਈ ਜੀ ਹੋਰਾਂ ਦਾ ਨਾਮ ਬੂਟਾ ਸਿੰਘ ਆ ਤੇ ਇਹਨਾਂ ਦਾ ਘਰ ਮੱਲਣ ਤੋਂ ਕੌਣੀ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਸੋ ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।